ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਜਿਹੜੀ ਆਪਾਂ ਨੇ ਗੱਲਬਾਤ ਕਰਨੀ ਹੈ, ਗੱਲਬਾਤ ਕਰਨੀ ਹੈ ਉਹ ਮਸਲੇ ਤੇ ਬਈ ਬਹੁਤੇ ਘਰਾਂ ਦਾ ਕੀ ਰਿਵਾਜ ਹੈ। ਸਾਰਿਆਂ ਦਾ ਨਹੀਂ, ਬਹੁਤ ਸਤਿਕਾਰਯੋਗ ਪਰਿਵਾਰ ਵੀ ਨੇ। ਕੁਛ ਘਰਾਂ ਦਾ ਬਈ ਜੇ ਮਾਂ-ਬਾਪ ਨੇ ਧੀ ਭੈਣ ਨੂੰ ਬੇਟੈਮਾ ਕੁਛ ਦੇਤਾ, ਭਾਵੇਂ ਆਪਾਂ ਇੱਕ ਉਦਾਹਰਨ ਦਿੰਦੇ ਹਾਂ, ਭਾਵੇਂ ਇੱਕ ਸੂਟ ਏ ਲੈ ਕੇ ਦੇਤਾ, ਭਾਵੇਂ ਕਿਤੇ ਧੀ ਭੈਣ ਨੂੰ ਜੁੱਤੀ ਓ ਪਵਾਤੀ, ਭਾਵੇਂ ਧੀ ਭੈਣ ਨੂੰ ਕੋਈ ਆਈ ਗਈ ਨੂੰ ਕੋਈ ਘਰੋਂ ਚੱਕ ਕੇ ਚੀਜ਼ ਦੇਤੀ। ਦੇਖੋ, ਮਾਵਾਂ ਦੇ ਢਿੱਡਾਂ 'ਚ ਚਾਅ ਹੁੰਦੇ ਨੇ, ਮਾਵਾਂ ਨੂੰ ਧੀਆਂ ਵੀ ਪਿਆਰੀਆਂ ਹੁੰਦੀਆਂ, ਪੁੱਤ ਵੀ ਪਿਆਰੇ ਹੁੰਦੇ ਆ। ਪਰ ਇੱਕ ਮੈਂ ਤੁਹਾਨੂੰ ਗੱਲ ਜ਼ਰੂਰ ਦੱਸਦੀ ਆ ਬਈ ਜਿੰਨੀ ਕੁੜੀ ਨੂੰ ਵਿਆਹ ਤੋਂ ਪਹਿਲਾਂ ਮੇਰ ਹੁੰਦੀ ਹੈ ਪੇਕੇ ਘਰ ਦੀ, ਫੌਹ ਤੁੜਾ ਲੈਂਦੀ ਹੈ ਧੀ ਭੈਣ ਕੰਮ ਕਰਕੇ। ਚਲੋ ਹੋਊ ਕੋਈ ਨਿਕੰਮੀ, ਉਹਦਾ ਫਿਰ ਪੇਕੇ ਘਰ ਵੀ ਹੱਥ ਨਹੀਂ ਵਗਦਾ ਕੰਮ ਨੂੰ, ਸਹੁਰੇ ਘਰ ਵੀ ਨਹੀਂ ਵਗਦਾ। ਪਰ ਜਿੰਨਾ ਧੀ ਭੈਣ ਪੇਕੇ ਘਰ ਫੌਹ ਤੁੜਾ ਲੈਂਦੀ ਹੈ ਨਾ, ਬਾਪ ਨਾਲ ਵੀ ਕੰਮ ਕਰਾਉਂਦੀ ਫਿਰੂਗੀ, ਪੇਕੇ ਘਰ ਆ ਕੇ ਕਹੂਗੀ ਵੀ ਮੈਂ ਉਹ ਵੀ ਕਰਦਾ, ਉਹ ਵੀ ਕਰਦਾ, ਉਹ ਵੀ ਕਰਦਾ, ਜਾਣੀ ਉਹਨੂੰ ਮੇਰ ਹੁੰਦੀ ਹੈ। ਉਹਨੂੰ ਇਹ ਪਲ ਨਹੀਂ ਯਾਦ ਹੁੰਦਾ ਵੀ ਮੈਂ ਇਹ ਘਰ ਛੱਡ ਕੇ ਵੀ ਜਾਣਾ ਹੈ, ਛੱਡ ਕੇ ਵੀ ਜਾਣਾ ਹੈ। ਇਹ ਪਲ ਕੁਆਰੀ ਧੀ ਭੈਣ ਦੇ ਦਿਮਾਗ 'ਚ ਕਦੇ ਵੀ ਨਹੀਂ ਹੁੰਦਾ। ਹਰਦਮ ਉਹ ਘਰ ਤੇ ਇੰਨੀ ਮੇਰ ਰੱਖਦੀ ਆ ਵੀ ਮੈਂ ਆਪਣੇ ਘਰ ਦਾ ਆਹ ਵੀ ਕਰ ਲਾਂ, ਆਪਣੀ ਮਾਂ ਨਾਲ ਆਹ ਵੀ ਕਰਾ ਦਾਂ, ਫਲਾਣੇ ਨਾਲ ਮੈਂ ਆਹ ਵੀ ਕਰਾ ਦਾਂ। ਜਦ ਉਹੀ ਧੀ ਵਿਆਹੀ ਜਾਂਦੀ ਹੈ, ਜਦ ਉਹੀ ਧੀ ਵਿਆਹੀ ਜਾਂਦੀ ਹੈ, ਉਹਦੇ ਨਾਲ ਸ਼ਰੀਕਬਾਜ਼ੀ ਵਾਲਾ ਰਿਸ਼ਤਾ ਬਣ ਜਾਂਦਾ ਹੈ। ਉਹ ਜਿਵੇਂ ਕਹਿੰਦੇ ਨੇ, ਉਹ ਜੁਦਾ ਪੁੱਤ ਪੜੋਸੀ ਨਾਲ ਦਾ, ਉਹ ਹਾਲ ਧੀ ਦਾ ਹੋ ਜਾਂਦਾ ਹੈ। ਬਈ ਹੁਣ ਇਹ ਵਿਆਹੀ ਗਈ, ਇਹਨੂੰ ਜੋ ਦੇਣਾ ਤਾਂ ਦਾਜ 'ਚ ਦੇਤਾ, ਜੋ ਦੇਣਾ ਇਹਨੂੰ ਸਰਗੀਆਂ ਸੰਧਾਰਿਆਂ ਤੇ ਦਵਾਂਗੇ, ਬੇਟੈਮਾ ਨਹੀਂ। ਮੈਂ ਬਹੁਤ ਘਰ ਦੇਖੇ ਆ ਇਹੋ ਜਿਹੇ, ਜੇ ਧੀ ਭੈਣ ਨੂੰ ਬੇਟੈਮਾ ਕੁਛ ਦੇ ਦੇ ਨਾ ਮਾੜਾ ਮੋਟਾ, ਘਰਾਂ 'ਚ ਭੰਦਰੋਲ ਪੈ ਜਾਂਦੇ ਨੇ। ਭਰਜਾਈਆਂ ਵੀ ਕੰਨ ਚੱਕ ਲੈਂਦੀਆਂ ਨੇ, ਭਾਈਆਂ ਦੇ ਕੰਨ ਵੀ ਭਰ ਦਿੰਦੀਆਂ ਨੇ। ਫਿਰ ਗਾਹਾਂ ਤੇ ਭਾਈ ਕਹਿੰਦੇ ਨੇ ਵੀ ਐਂ ਤਾਂ ਤੁਸੀਂ ਕੁੜੀਆਂ ਨੂੰ ਸਾਰਾ ਕੁਛ ਹੀ ਲੁਟਾ ਦੋਗੇ। ਜੇ ਭਾਈਆਂ ਨੂੰ ਪੁੱਛਿਆ ਵੀ ਤੁਹਾਨੂੰ ਵੀ ਤਾਂ ਲੁਟਾ ਕੇ ਹੀ ਗਈਆਂ ਨੇ, ਤੁਸੀਂ ਪਿਓ ਦਾ ਸਾਰਾ ਕੁਝ ਸਾਂਭਣਾ ਹੈ, ਕੁੜੀਆਂ 5-4 ਹਜ਼ਾਰ ਨੂੰ ਵੀ ਮਹਿੰਗੀਆਂ ਨੇ। ਜਿਹੜਾ ਤਾਂ ਮੈਂ ਫੇਰ ਕਹਿੰਦੀ ਹਾਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਜਿਹੜੇ ਪਰਿਵਾਰ ਸੂਝਵਾਨ ਆ, ਉਹ ਧੀਆਂ ਭੈਣਾਂ ਦੀ ਬਹੁਤ ਇੱਜ਼ਤ ਕਰਦੇ ਨੇ, ਬਹੁਤ ਸਤਿਕਾਰ ਕਰਦੇ ਨੇ। ਜਿਹੜੀਆਂ ਖਾਨਦਾਨ ਘਰਾਂ ਦੀਆਂ ਧੀਆਂ ਆਈਆਂ ਹੋਈਆਂ ਹੁੰਦੀਆਂ ਨੇ ਨਾ ਭਰਜਾਈਆਂ ਘਰ 'ਚ, ਉਹ ਛੋਟੀ ਛੋਟੀ ਗੱਲ ਨੂੰ ਗਿਣਦੀਆਂ ਨਹੀਂ। ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਵੀ ਪਿੱਛੋਂ ਸਾਡੀ ਮਾਂ ਵੀ ਸਾਨੂੰ ਦੇ ਕੇ ਤੋਰਦੀ ਹੈ, ਸਾਡੀਆਂ ਭਰਜਾਈਆਂ ਵੀ ਸਾਨੂੰ ਦੇ ਕੇ ਤੋਰਦੀਆਂ। ਮੈਂ ਖਾਨਦਾਨ ਘਰਾਂ ਦੀਆਂ ਧੀਆਂ ਦੀ ਗੱਲ ਨਹੀਂ ਕਰਦੀ ਹੈਗੀ। ਉਹਨਾਂ ਨੂੰ ਲਿਆਕਤ ਹੁੰਦੀ ਹੈ, ਉਹਨਾਂ ਨੂੰ ਪਤਾ ਹੁੰਦਾ ਵੀ ਆਹ ਤਿਲ ਫੁੱਲ ਨਾਲ ਸਾਡੇ ਘਰ ਦਾ ਕੁਛ ਨਹੀਂ ਘਸਣ ਲੱਗਿਆ। ਉਹ ਤਾਂ ਜਿਹੜੀਆਂ ਖਾਨਦਾਨ ਘਰਾਂ ਦੀਆਂ ਭਰਜਾਈਆਂ ਆਈਆਂ ਹੁੰਦੀਆਂ ਨੇ ਨਾ, ਉਹ ਤਾਂ ਭਾਈਆਂ ਨੂੰ ਵੀ ਮੱਤ ਦੇ ਕੇ ਤੋਰਦੀਆਂ ਨੇ ਬਈ ਐਂ ਕਰ ਆਈਂ, ਐਂ ਕਰ ਆਈਂ। ਮੈਂ ਇਹ ਗੱਲ ਦੇਖੀ ਹੋਈ ਹੈ, ਭਰਜਾਈਆਂ ਇੱਥੇ ਥਾਈਂ ਵੀ ਕਹਿ ਦਿੰਦੀਆਂ ਨੇ ਭਰਜਾਈਆਂ ਇੱਥੇ ਤਾਈਂ ਵੀ ਕਹਿ ਦਿੰਦੀਆਂ ਕਿ ਮੂੰਹ ਪੱਟਿਆ ਹੁੰਦਾ ਕੰਨਾਂ ਤੱਕ, ਬਈ ਲੈ ਜਾ ਜਿਹੜਾ ਕੁਛ ਮਰਜ਼ੀ, ਫਿਰ ਮੁੜ ਕੇ ਆਈਂ ਨਾ ਉਰੇ। ਤੂੰ ਤਾਂ ਤੀਏ ਦਿਨ ਆ ਕੇ ਡਿਮਾਂਡ ਧਰ ਦਿੰਦੀ ਐ। ਮੈਂ ਵਿੱਚੇ ਚੱਲਦੀ ਵੀਡੀਓ 'ਚ ਇੱਕ ਕੁੜੀਆਂ ਨੂੰ ਵੀ ਕਹੂੰਗੀ ਵੀ ਤੁਸੀਂ ਹੱਦੋਂ ਵੱਧ, ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਜੇ ਤੌੜੀ ਦਾ ਮੂੰਹ ਖੁੱਲ੍ਹਾ ਤਾਂ ਕੁੱਤੇ ਨੂੰ ਸ਼ਰਮ ਚਾਹੀਦੀ ਹੈ, ਇਹ ਇੱਕ ਉਦਾਹਰਨ ਹੈ। ਜੇ ਤੁਹਾਡੇ ਭੈਣ ਭਾਈ, ਤੁਹਾਡੇ ਭਾਈ ਭਤੀਜੇ, ਤੁਹਾਡੀਆਂ ਭਰਜਾਈਆਂ, ਤੁਹਾਡੀ ਮਾਂ ਦੀ ਹਿੰਮਤ ਹੈ ਵੀ ਹਾਂ ਘਰੋਂ ਚੱਕ ਕੇ ਤੁਹਾਨੂੰ ਚੀਜ਼ ਦੇ ਸਕਦੀ ਹੈ, ਲਾਲਚ ਵੀ ਨਾ ਕਰਿਆ ਕਰੋ। ਲਾਲਚ ਕਦੇ ਨਹੀਂ ਕਰਨਾ ਭਾਈ ਦੇ ਘਰੋਂ ਵੀ ਮੈਨੂੰ ਆਹ ਚਲੇ ਜਾਵੇ, ਉਹ ਚਲੇ ਜਾਵੇ, ਮੈਂ ਐਂ ਖਾ ਲਾਂ, ਐਂ ਖਾ ਲਾਂ। ਭੈਣ ਭਾਈ ਵੀ ਇੱਕ ਦਿਨ ਖਾਣੇ ਵਾਲੀ ਚੀਜ਼ ਨਹੀਂ ਹੁੰਦੀ, ਕਿਉਂਕਿ ਇਹਨਾਂ ਨੇ ਸਾਨੂੰ ਆਖਰੀ ਸਾਹ ਤੱਕ, ਕੱਫਣ ਤੱਕ ਪੂਰਨਾ ਸਾਨੂੰ। ਜਿੰਨਾ ਚਿਰ ਅਸੀਂ, ਉਹ ਕਹਿੰਦੇ ਹੁੰਦੇ ਨੇ, ਮੁੱਕ ਕੇ ਨਹੀਂ ਨਾ ਰੜੇ ਨੂੰ ਤੁਰਦੀਆਂ, ਓਨਾ ਚਿਰ ਸਾਨੂੰ ਅਗਲੇ ਪੂਜਦੇ ਨੇ। ਲਾਲਚ ਨਹੀਂ ਕਰਨਾ, ਕਿਉਂਕਿ ਆਪਣਾ ਪਰਿਵਾਰ ਵੀ ਹੁੰਦਾ ਭਾਈਆਂ ਭਤੀਜਿਆਂ ਦਾ। ਕੁੜੀਆਂ ਨੂੰ ਵੀ ਲਾਲਚ ਨਹੀਂ ਕਰਨਾ ਚਾਹੀਦਾ, ਮੈਂ ਇਹ ਵੀ ਗੱਲ ਨਾਲ ਕਰਦੀ ਹਾਂ। ਸਾਨੂੰ ਜਿੰਨਾ ਕੁ ਕੋਈ ਕਿਸੇ ਨੇ ਦੇਤਾ, ਉਹ ਸੋਨੇ ਦੀਆਂ ਤਾਰਾਂ ਹੈ। ਮੈਂ ਸਿਰਫ ਇਹ ਗੱਲ ਕਰੀ ਹੈ ਵੀ ਜੇ ਬੇਟੈਮਾ ਕਿਤੇ ਦੇਤਾ, ਮਾਂ ਦੇ ਢਿੱਡ 'ਚ ਚਾਉ ਆ ਗਿਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਚੱਲਦੀ ਗੱਲ 'ਚ ਦੱਸਦੀ ਹਾਂ ਬਈ ਦੇਖੋ, ਤੁਸੀਂ ਮੇਰਾ ਪਰਿਵਾਰ ਹੋ, ਮੈਂ ਕਈ ਵਾਰ ਦਿਲ ਦੀ ਗੱਲ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਮੇਰੇ ਵੀ ਦੇਖਦੇ ਨੇ ਵੀਡੀਓਆਂ ਨੂੰ, ਇਹ ਤਾਂ ਨਹੀਂ ਹੈਗਾ ਵੀ ਲੋਕ ਹੀ ਦੇਖਦੇ ਨੇ, ਮੇਰੇ ਭੈਣ ਭਾਈ ਵੀ ਦੇਖਦੇ ਆ। ਹੁਣ ਮੇਰੀ ਮਾਂ ਏ, ਜੇ ਉਹਦਾ ਕਦੇ ਜੀ ਕਰਦਾ ਸਾਨੂੰ ਕਦੇ ਕੋਟੀ ਲੈਤੀ, ਲੈ ਪੁੱਤ ਮੈਂ ਤੁਹਾਡੇ ਲਈ ਲੈ ਕੇ ਰੱਖੀ ਹੈ, ਦੂਈਆਂ ਭੈਣਾਂ ਨੂੰ ਵੀ ਕਹੂਗੀ, ਹੈਂ। ਭਤੀਜੇ ਦਾ ਜੀ ਕਰਦਾ ਮੈਂ ਆਹ ਚੀਜ਼ ਲੈ ਕੇ ਰੱਖੀ ਹੈ। ਉਹਨਾਂ ਨੂੰ ਨਾ ਜਾਣੋ ਆਪਾਂ ਵੀ ਮਾਂ ਦਿੰਦੀ ਹੈ ਜਾਂ ਭਤੀਜਾ ਦਿੰਦਾ ਹੈ। ਵੀਰ ਚਲੋ ਮੇਰੇ ਹੈ ਨਹੀਂ, ਮੇਰੇ ਵੀਰ ਦੀ ਡੈਥ ਹੋਈ ਹੋਈ ਹੈ। ਉਹਨਾਂ ਦੇ ਪਿੱਛੇ ਜਿਹੜੀਆਂ ਖਾਨਦਾਨ ਘਰਾਂ ਦੀਆਂ ਆਈਆਂ ਹੋਈਆਂ, ਉਹਨਾਂ ਦਾ ਹੱਥ ਹੈ, ਉਹਨਾਂ ਨੇ ਰੋਕਿਆ ਨਹੀਂ ਕਦੇ। ਮੈਂ ਫੇਰ ਮੁੜ ਕੇ ਕਹਿੰਦੀ ਆ ਵੀ ਜੇ ਸਾਨੂੰ ਕੋਈ ਖੁਸ਼ ਹੋ ਕੇ ਚੀਜ਼ ਦਿੰਦਾ ਹੈ, ਪਿੱਛੇ ਭਰਜਾਈਆਂ ਦਾ, ਭਤੀਜ ਨੂੰਹਾਂ ਦਾ ਹੱਥ ਹੁੰਦਾ ਹੈ, ਕਿਉਂਕਿ ਉਹ ਚੰਗੇ ਘਰਾਂ ਚੋਂ ਆਈਆਂ ਹੋਈਆਂ। ਉਹਨਾਂ ਨੂੰ ਇਹ ਚੀਜ਼ ਤੇ ਕੋਈ ਫਰਕ ਨਹੀਂ ਪੈਂਦਾ ਵੀ ਚੱਲ ਕੋਈ ਨਾ, ਮਾਂ ਨੇ ਜੇ ਦੇਤੀ ਹੱਥ ਨਾਲ ਚੀਜ਼ ਤਾਂ ਕੀ ਹੈ। ਮੈਂ ਕੁਛ ਘਰਾਂ ਦੀ ਗੱਲ ਕਰੀ ਹੈ ਵੀ ਕੁਛ ਘਰਾਂ 'ਚ ਬੇਟੈਮੀ ਮਾੜੀ ਜਿਹੀ ਚੀਜ਼ ਦਿੱਤੀ ਤੇ ਭੰਦਰੋਲ ਪੈ ਜਾਂਦਾ ਹੈ। ਇਹ ਸੋਚਿਆ ਕਰੋ ਵੀ ਧੀ ਵੀ ਇਸੇ ਘਰ ਤੋਂ ਗਈ ਆ, ਐਸੇ ਘਰ ਤੇ ਮੇਰ ਕਰਦੀ ਗਈ ਆ, ਠੀਕ ਹੈ। ਜਿੱਥੋਂ ਮੁੰਡੇ ਆਉਂਦੇ ਆ, ਜਿਹੜੇ ਢਿੱਡੋਂ ਮੁੰਡੇ ਜੰਮੇ ਹੁੰਦੇ ਆ, ਉਹ ਢਿੱਡੋਂ ਕੁੜੀਆਂ ਵੀ ਜੰਮੀਆਂ ਹੁੰਦੀਆਂ ਨੇ। ਮੈਂ ਲੋਕਾਂ ਦੀ ਉਹ ਗੱਲ ਨਹੀਂ ਕਰਦੀ, ਮੇਰੇ ਵੀ ਨਣਦਾਂ ਹੈ, ਮੇਰੇ ਵੀ ਨਣਦਾਂ ਹੈ, ਮੈਂ ਨਹੀਂ ਭਰਜਾਈ ਆਂ ਕਿਸੇ ਦੀ। ਮੈਂ ਤਾਂ ਨਹੀਂ ਆਪਣੀਆਂ ਨਾਲ ਕਦੇ ਵੀ ਇੱਦਾਂ ਕੀਤਾ, ਮੈਨੂੰ ਚੰਗਾ ਹੀ ਨਹੀਂ ਲੱਗਦਾ। ਮੈਨੂੰ ਐਂ ਹੁੰਦਾ ਵੀ ਉਹਨਾਂ ਦੇ ਭਾਈ ਦਾ ਘਰ ਹੈ, ਉਹਨਾਂ ਦੇ ਪਿਓ ਦਾ ਘਰ ਹੈ, ਜੋ ਜੀ ਕਰਦਾ ਲੈ ਜਾਣ। ਗੱਲਾਂ ਕੁਛ ਵੀ ਨਹੀਂ ਹੁੰਦੀਆਂ, ਕੁਛ ਵੀ ਨਹੀਂ ਹੁੰਦੀਆਂ ਗੱਲਾਂ। ਇਹਨਾਂ ਦੇ ਅਸਰ ਧੀਆਂ ਦੇ ਦਿਲਾਂ ਤੇ ਬਹੁਤ ਬੜੇ ਪਹੁੰਚਦੇ ਨੇ। ਧੀਆਂ ਦੀ ਮੇਰ ਮੁੱਕ ਜਾਂਦੀ ਹੈ ਪੇਕੇ ਘਰ ਤੇ ਇਹ ਛੋਟੀਆਂ ਛੋਟੀਆਂ ਗੱਲਾਂ ਨਾਲ।
ਉਹ ਆਪਣਾ ਦੁੱਖ ਸੁੱਖ ਦੱਸਣ ਤੋਂ ਹਟ ਜਾਂਦੀਆਂ ਨੇ, ਉਹਨਾਂ ਦਾ ਪਿਆਰ ਘਟ ਜਾਂਦਾ। ਮੈਂ ਇੱਕ ਜਗ੍ਹਾ ਬਹੁਤ ਸੋਹਣੀਆਂ ਦੋ ਲਾਈਨਾਂ ਲਿਖੀਆਂ ਹੋਈਆਂ ਪੜ੍ਹੀਆਂ, ਧੀ ਦਾ ਇੱਥੇ ਥਾਈਂ ਮਨ ਵਟਾ ਖਾ ਜਾਂਦਾ। ਕਹਿੰਦੇ ਵੀ ਜਦੋਂ ਤੁਹਾਨੂੰ ਧੀ ਭੈਣ ਕਹਿੰਦੀ ਹੈ ਨਾ, ਅੜ ਕੇ, ਲੜ ਕੇ ਆਪਣੇ ਆਦਮੀ ਨਾਲ ਕਹਿੰਦੀ ਹੈ ਬਈ ਨਹੀਂ ਨਹੀਂ, ਮੇਰੇ ਤਾਂ ਹੌਲ ਉੱਠਿਆ ਹੋਇਆ, ਮੈਂ ਤਾਂ ਅੱਜੇ ਜਾਣਾ ਪੇਕਿਆਂ ਨੂੰ, ਮੈਂ ਤਾਂ ਮਿਲ ਕੇ ਆਉਣਾ, ਮਾਂ ਨੂੰ, ਭਰਜਾਈਆਂ ਨੂੰ ਮੈਂ ਮਿਲ ਕੇ ਆਉਣਾ, ਵੀ ਮੇਰੇ ਬਹੁਤ ਹੌਲ ਉੱਠ। ਤੁਹਾਨੂੰ ਪਤਾ ਵੀ ਜੇ ਪੇਕੇ ਘਰ ਦਾ ਹੌਲ ਉੱਠਦਾ, ਫਿਰ ਧੀ ਭੈਣ ਨੂੰ ਟੇਕ ਨਹੀਂ ਆਉਂਦੀ, ਠੀਕ ਹੈ। ਚਾਅ ਵੱਖਰਾ ਹੀ ਹੁੰਦਾ ਪੇਕਿਆਂ ਦਾ। ਕੋਈ ਸਾਨੂੰ ਪਿਆਰ ਵੱਧ ਕਰੇ, ਘੱਟ ਕਰੇ, ਪਰ ਉੱਥੇ ਸਾਡੀਆਂ ਜੜ੍ਹਾਂ ਜੁੜੀਆਂ ਹੁੰਦੀਆਂ ਨੇ, ਸਾਨੂੰ ਪੇਕਿਆਂ ਦੀ ਖਿੱਚ ਰਹਿੰਦੀ ਹੈ ਮਰਦੇ ਦਮ ਤੱਕ, ਕੋਈ ਜਾਣੇ ਕੋਈ ਨਾ ਜਾਣੇ। ਕਹਿੰਦੇ ਬਈ ਜਦੋਂ ਤੁਹਾਨੂੰ ਧੀ ਭੈਣ ਕਹਿੰਦੀ ਹੈ ਵੀ ਪੇਕਿਆਂ ਨੂੰ ਮੈਂ ਅੱਜੇ ਜਾਣਾ, ਮੇਰੇ ਬਹੁਤ ਹੌਲ ਉੱਠਿਆ ਹੋਇਆ ਹੈ, ਮੈਂ ਆਪਣਾ ਕੰਮ ਨਿਬੇੜ ਲਿਆ, ਕਹਿੰਦੇ ਤੁਸੀਂ ਜਾ ਕੇ ਉਹਨਾਂ ਨੂੰ ਮਿਲਾ ਲਿਆਇਆ ਕਰੋ, ਭਾਵੇਂ 5-4 ਘੰਟੇ ਲਈ ਉਹ ਮਿਲਾ ਲਿਆਇਆ ਕਰੋ। ਕਈ ਵਾਰ ਜ਼ਿੰਦਗੀ 'ਚ ਧੀ ਭੈਣ ਦੇ ਸਮਾਂ ਇਹੋ ਜਿਹਾ ਆ ਜਾਂਦਾ ਹੈ, ਪੇਕਿਆਂ ਤੋਂ ਇੰਨਾ ਮਨ ਵਟਾ ਖਾ ਜਾਂਦਾ ਕਿਸੇ ਗੱਲਾਂ ਤੋਂ, ਛੋਟੀਆਂ ਛੋਟੀਆਂ ਗੱਲਾਂ ਤੋਂ ਦਿਖਣ ਲੱਗ ਜਾਂਦਾ ਹੈ। ਫਿਰ ਉਹੀ ਧੀ ਭੈਣ ਨੂੰ ਜੇ ਜਵਾਈ ਭਾਈ ਕਹਿੰਦਾ ਵੀ ਚੱਲ ਤੈਨੂੰ ਮਿਲਾ ਲਿਆਵਾਂ, ਚੱਲ ਤੇਰੇ ਪੇਕੇ ਘੁਮਾ ਲਿਆਵਾਂ, ਫਿਰ ਉਹੀ ਧੀ ਭੈਣ ਜਿਹੜੀ ਪੇਕਿਆਂ ਪਿੱਛੇ ਲੜਦੀ ਹੁੰਦੀ ਹੈ, ਉਹੀ ਧੀ ਭੈਣ ਫਿਰ ਕਹਿ ਦਿੰਦੀ ਹੈ ਵੀ ਨਹੀਂ, ਮੇਰਾ ਜੀਅ ਨਹੀਂ ਕਰਦਾ ਜਾਣ ਨੂੰ। ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਜਦੋਂ ਅਸੀਂ ਪੇਕੇ ਘਰ ਜਾਂਦੇ ਹਾਂ ਨਾ, ਮੈਂ ਵੀ ਧੀ ਹਾਂ, ਮੇਰੇ ਵੀ ਆਉਂਦੀਆਂ ਨੇ ਕੁੜੀਆਂ, ਸਾਨੂੰ ਰੁਕ ਦੱਸ ਦਿੰਦਾ ਅਗਲੇ ਦਾ, ਸ਼ਕਲਾਂ ਤੋਂ ਪਛਾਣ ਲੈਂਦੇ ਹਾਂ ਅਸੀਂ ਵੀ ਸਾਡੇ ਆਏ ਤੇ ਕੋਈ ਖੁਸ਼ ਹੋਇਆ ਜਾਂ ਦੁਖੀ ਹੋਇਆ। ਧੀਆਂ ਨੂੰ ਬਹੁਤ ਛੇਤੀ ਇਹ ਚੀਜ਼ ਦੀ ਪਛਾਣ ਆ ਜਾਂਦੀ ਹੈ, ਬਹੁਤ ਛੇਤੀ ਪਛਾਣ ਆ ਜਾਂਦੀ ਹੈ ਇਹ ਚੀਜ਼ ਦੀ, ਕਿਉਂਕਿ ਧੀਆਂ ਉਸ ਘਰ ਚੋਂ ਹੀ ਗਈਆਂ ਹੁੰਦੀਆਂ ਨੇ, ਉਹਨਾਂ ਨੂੰ ਕੱਲੇ ਕੱਲੇ ਜੀਅ ਦੇ ਸੁਭਾਅ ਬਾਰੇ ਪਤਾ ਹੁੰਦਾ ਵੀ ਕਿਹੜਾ ਕਿਹੋ ਜਿਹਾ, ਕਿਹੜਾ ਕਿਹੋ ਜਿਹਾ। ਜਿਹੜੀਆਂ ਧੀਆਂ ਹੁੰਦੀਆਂ ਨੇ ਨਾ, ਪੇਕਾ ਪਰਿਵਾਰ ਦਾ ਚਿਹਰਾ ਪੜ੍ਹ ਲੈਂਦੀਆਂ ਨੇ, ਚਿਹਰਾ। ਕਿਉਂ? ਕਿਉਂਕਿ ਉਹਨਾਂ ਨੇ 20-25 ਸਾਲ ਉਸ ਘਰ 'ਚ ਬਿਤਾਏ ਹੁੰਦੇ ਨੇ, ਠੀਕ ਹੈ। ਇਹ ਸੋਈ ਗੱਲਾਂ ਨੇ, ਮੈਂ ਫੇਰ ਕਹਿਨੀ ਆ, ਕਦਰ ਕਰਿਆ ਕਰੋ ਧੀਆਂ ਦੀ, ਕਦਰ ਕਰਿਆ ਕਰੋ, ਕੁਛ ਨਹੀਂ ਘਸਦਾ। ਜੇ ਮਾੜੀ ਮੋਟੀ ਕੋਈ ਕੌੜੀ ਕਸੈਲੀ ਹੈ, ਜਿੰਨਾ ਕੁ ਤੁਹਾਡਾ ਰੋਕਾ ਹੈ, ਉਨਾ ਕੁ ਪਿਆਰ ਦਿਲੋਂ ਕਰਿਆ ਕਰੋ। ਕੋਈ ਗੱਲ ਨਹੀਂ, ਕੌੜੀਆਂ ਕਸੈਲੀਆਂ ਨੇ ਵੀ ਆ ਕੇ ਪੇਕੀਓ ਦੁੱਖ ਸੁੱਖ ਫੋਲਣੇ ਹੁੰਦੇ ਨੇ, ਜਮਾਂ ਪਾਸਾ ਨਾ ਵੱਟਿਆ ਕਰੋ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।